ਛੋਟੀ ਜੀ RAM ਭਗਤ ਨੇ ਸਮਝਾ ਦਿੱਤੀਆਂ ਕੁਝ ਅਹਿਮ ਗੱਲਾਂ ਕਿ ਸ਼੍ਰੀ ਰਾਮ ਨੂੰ ਕਿਹੜੇ ਕਿਹੜੇ ਨਾਮਾਂ ਤੋਂ ਜਾਣਿਆ ਜਾਂਦਾ ਛੋਟੀ ਜੀ ਬੱਚੀ ਨੇ ਜਾਣਕਾਰੀ ਜਿਹੜੀ ਆ ਪਰੇ ਤੋਂ ਪਰੇ ਇਕੱਠੀ ਕਰ ਰੱਖੀ ਆ ਛੋਟੇ ਛੋਟੇ ਬੱਚੇ ਵੀ ਰਾਮ ਭਗਤ ਨਿਕਲ ਰਿਹਾ ਤਾਂ ਦੋਸਤੋ જય શ્રી ਰਾਮ ਲਿਖ ਕੇ ਵੀਡੀਓ ਸ਼ੇਅਰ ਕਰਨੀ ਆ ਇਸ ਬੱਚੀ ਦੀ ਗੱਲਾਂ ਸੁਣਦਿਆਂ ਕਿ ਸ਼੍ਰੀ ਰਾਮ ਨੂੰ ਕਿਹੜੇ ਕਿਹੜੇ ਨਾਮ ਤੋਂ ਜਾਣਿਆ ਜਾਂਦਾ ਆ ਉਹ ਜਾਣਕਾਰੀ ਇਕੱਠੀ ਕਰਦੇ ਆ ਤੇ ਉਹਨਾਂ ਤੱਕ ਪਹੁੰਚਾ ਦਿਓ ਜਿਹੜੇ ਕਹਿੰਦੇ ਨੇ ਕਿ ਰਾਮ ਭਗਤ ਬਹੁਤ ਘੱਟ ਨੇ ਤਾਂ ਦੇਖ ਲਓ ਹੁਣ ਛੋਟੇ ਛੋਟੇ ਬੱਚੇ ਵੀ ਰਾਮ ਭਗਤ ਨੇ ਤੇ ਉਹਨਾਂ ਲੋਕਾਂ ਤੱਕ ਪਹੁੰਚਾ ਦਿਓ ਜਿਨ੍ਹਾਂ ਨੂੰ ਸ਼੍ਰੀ ਰਾਮ ਦੇ ਉਹਨਾਂ ਨਾਵਾਂ ਬਾਰੇ ਜਾਣਕਾਰੀ ਨਹੀਂ ਕਿ ਉਹਨਾਂ ਨੂੰ ਕਿਹੜੇ ਕਿਹੜੇ ਨ आओ पहला वीडियो सुन दे भगवान राम को लोग किन किन नामों से पुकारते थे आइए मैं आप सभी को बताती हूँ राजा दशरथ पुकारते थे राम रानी कैकई पुकारती थी रामचंद्र माँ कौशल्या पुकारती थी राम भद्र ऋषि वशिष्ठ पुकारते थे वेदस अन्य मुनि पुकारते थे रघुनाथ सीता माता पुकारती थी नाथ और अयोध्या वासी पुकारते थे सीतापति इसी से श्लोक बना रामाय रामभद्राय रामचन्द्राय वेदसे रघुनाथाय नाथाय सीताय पतये नमः जय श्रीराम ਲਓ ਜੀ ਛੋਟੀ ਜੀ ਬੱਚੀ ਨੇ ਤਾਂ ਜੈ ਸ਼੍ਰੀ ਰਾਮ ਕਹਿਤਾ ਤਾਂ ਹੁਣ ਤੁਸੀਂ ਕਮੈਂਟਾਂ ਦੇ ਵਿੱਚ ਜੈ ਸ਼੍ਰੀ ਰਾਮ ਲਿਖਣਾ ਤਾਂ ਵੀਡੀਓ ਦੱਬ ਕੇ ਸ਼ੇਅਰ ਕਰਨੀ ਆ ਤਾਂ ਜੋ ਹਰ ਇੱਕ ਰਾਮ ਭਗਤ ਤੱਕ ਪਹੁੰਚੇ ਹਰ ਇੱਕ ਸਨਾਤਨੀ ਤੱਕ ਪਹੁੰਚੇ ਪਤਾ ਲੱਗੇ ਵੀ ਛੋਟੇ ਛੋਟੇ ਬੱਚੇ ਵੀ ਰਾਮ ਭਗਤ ਨੇ ਹੁਣ ਵੀਡੀਓ ਤੁਸੀਂ ਸ਼ੇਅਰ ਕਰਨੀ ਆ ਕਮੈਂਟਾਂ ਚ ਜੈ ਸ਼੍ਰੀ ਰਾਮ ਲਿਖਣਾ ਤਾਂ ਦੋਸਤੋ ਮਿਲਦੇ ਆ ਇੱਕ ਨਵੀਂ ਵੀਡੀਓ ਦੇ ਨਾਲ ਚੈਨਲ ਨੂੰ ਕਰਿਓ ਸਬਸਕ੍ਰਾਈਬ ਧੰਨਵਾਦ